ਚੰਗੀ ਬੱਕਰੀ ਆ।
ਤੇਈ ਹਜ਼ਾਰ ਦਾ ਹੋ ਗਿਆ ਜੀ।
ਬੋਲੇ ਆ।
ਮਾੜਾ ਮੈਟਰੀ ਉਰੇ ਆ ਜਾਓ ਕੋਲੇ,
ਖੋਲ ਦੇ
ਆ ਤਸੱਲੀ ਕਰ ਲਓ ਆਪਦਾ ਚੰਗੀ ਤਰ੍ਹਾਂ।
ਮਾੜੀ ਫੋਟੋ ਲੈ ਲਈਏ ਨਾਲ ਆ ਜਾਓ।
ਹਾਂ, ਬਹੁਤ ਸੋਹਣੀ, ਹਵਾਨੇ ਵੀ ਬਹੁਤ ਚੰਗੀ ਆ।
ਉਹ ਮਾਰ ਲਾ ਯਾਰ, ਮਾਰ ਲਾ, ਬੇਫਿਕਰ ਹੋ ਕੇ।
ਹੋਰ ਸਰਕਾਰੀ ਬੰਦੇ ਆ, ਇਹਨਾਂ ਨੂੰ ਕੀ।
ਜਦੋਂ ਤਸੱਲੀ ਕਰਤੀ ਆਪਾਂ, ਐਡੀ ਨਹੀਂ ਗੱਲ ਹੁੰਦੀ।
ਸਹੀ ਹੈ, ਸਹੀ। ਔਰ ਬੰਦਾ
ਮੈਂ ਕਿਹਾ ਮੀਂਹ ਵਾਂਗੂ ਭਰਾ ਦੇ ਯਾਰ ਬਾਈ, ਤੂੰ ਕਿਹੜਾ ਨਜਾਣ ਆ।
ਯਾਰ ਧਾਰਾਂ ਮਾਰੋ ਨਿੱਕੇ ਨੂੰ ਸਾਰਾ ਪਤਾ ਬਾਈ।
ਧੌਣ ਛੱਡ ਦੇ, ਧੌਣ ਛੱਡ ਦੇ, ਧੌਣ।
ਓਏ ਝੋਲਾ ਲਗਾਦਾ
ਮੀਂਹ ਵਾਂਗੂ ਵਰੂ।
ਐ ਨਹੀਂ, ਅਸੀਂ ਗਲਤ ਕੰਮ ਨਹੀਂ ਕਰਦੇ।
ਇਹ ਕੰਮ ਨਾ ਕਰਿਆ ਕਰੋ।
ਜਿਹੜੀ ਚ ਹੋਊਗਾ ਉਹ ਤੁਹਾਨੂੰ ਦੱਸ ਕੇ ਦੇਵਾਂਗੇ।
ਆ ਵੇਖ,
ਹੀਰਾ ਆਈ ਰਾਜਾ ਵਾ।
ਮਾਸਟਰ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਕੋਕਰ ਜੀ।
ਲਓ ਜੀ, ਖੋਖਰ ਦੇ ਮਾਸਟਰ ਜੀ ਨੇ ਬੱਕਰੀ ਲਈ ਆ।
ਆ ਲਾਓ ਝੋਲਾ ਜੀ, ਪਾ ਲਓ ਜੀ ਲਾ
ਉਹਨੇ ਨਹੀਂ ਰੱਖੇ ਵੀ ਅਠਾਰਾਂ ਵੀਹ ਬਾਈ ਆ ਤੇ ਬੱਕਰੀ ਤੁਹਾਨੂੰ ਦੱਸੇ ਸੀ ਉਹਨੇ ਦੀ।
ਤੇਈ ਹਜ਼ਾਰ ਰੁਪਏ ਦੋਸਤੋ ਸੌਦਾ ਹੋਇਆ।
ਉਹ ਚੱਲ ਪਹਿਲੀ ਨਿੱਕਿਆ ਨਾਲੇ ਚੱਲ ਮਾਸਟਰ ਦਾ ਮਾਨ, ਨਾਲੇ ਤੇਰਾ ਮਾਨ, ਕੋਈ ਪਹਿਲੀ ਵਾਰ ਇਹ ਨਹੀਂ ਗੱਲ।
ਠੀਕ ਆ ਮੈਟਰੀ ਜੀ, ਖੁਸ਼ ਹੋ? ਹਾਂ ਨਹੀਂ, ਆਪਾਂ ਮੇਰਾ ਕਰਮ ਹੈ ਕਿ ਆ ਲਾਈਵ ਚੱਲੀ ਜਾਂਦਾ, ਆਪਾਂ ਜਾਇਜ਼ ਸੌਦੇ ਕਰਾਉਣੇ ਆ ਕਿ ਆਪਾਂ ਕਿਸੇ ਦਾ
ਬੱਚਾ ਦੋਸਤੋ ਮਗਰ।
ਮੈਂ ਬਹੁਤ ਬੱਕਰੇ ਲੈ ਕੇ ਇਹੀ ਦਊਂਗਾ ਬੱਕਰੇ, ਮੈਨੂੰ ਬੱਕਰੇ ਲੈ ਕੇ ਬੱਕਰੇ ਮੈਂ ਹੀ ਲੈ ਲੈ ਲੈਣਾ, ਮੈਂ ਵੀ ਸਹੀ ਦਵਾਂਗਾ।
ਗਲਤ ਨਹੀਂ, ਸ਼ੌਂਕ ਨਹੀਂ ਮਾਰਨਾ ਕਿਸੇ ਦੇ। ਮੈਂ ਹੀ ਦਵਾਉਂਦਾ ਬਾਈ ਨੂੰ ਮਾਲ ਸਾਰਾ।
ਉਹ ਮੈਂ ਤਾਂ ਹੀ ਦਾ ਮੈਂ ਨਿੱਕੇ ਨੂੰ ਸਾਰਾ ਪਤਾ ਇਹਦੇ ਚ ਕਿਹੜਾ ਕੋਈ ਜਾ।
ਇਹਨੂੰ ਦੁੱਧ ਛੱਡਿਓ ਸਰਾ ਇਹਨੂੰ।
ਬੱਕਰੀ ਮੈਂ ਪੱਚੀ ਹਜ਼ਾਰ ਦੀ ਵੀ ਦੇ ਦਿੰਦਾ।
ਉਧਰ ਆਇਓ ਮਾਸਟਰ ਜੀ, ਸਾਹਮਣੇ ਆਇਓ। ਚੰਗਾ ਹੀ ਮੁੱਲ ਆ ਤੇ ਚੰਗੇ ਘਰੇ ਜਾਣੀ ਆ, ਇਸ ਕਰਕੇ ਬਾਈ ਨੇ ਵੀ ਹਿਸਾਬ ਨਾਲ ਹੀ ਦੇ ਦਿੱਤੀ।
ਇਹ ਜਿਹੜਾ ਸੌਦਾ ਪੂਰੇ ਤੇਈ ਹਜ਼ਾਰ ਰੁਪਏ 'ਚ ਹੋਇਆ ਤੇ ਬੱਬੂ ਛੱਤਿਆਂ ਵਾਲੇ ਨੇ ਵੇਚੀ ਹੈ ਬੱਕਰੀ,
ਤੇਈ ਹਜ਼ਾਰ ਦਾ ਸੌਦਾ। ਦੇ ਦਿਓ ਪੈਸੇ।
ਫੋਟੋ ਲਾ ਦੀ।
ਕਾਲੀ ਬੱਕਰੀ, ਇੱਕ ਮਗਰ ਬੱਚਾ ਦੋਸਤੋ।
ਮਾਲਕ ਤੁਹਾਨੂੰ ਲੈਣੀਆਂ ਕਰੇ ਕਿਹੜੀ।
ਸਹੀ ਹੈ।
ਸੱਚੇ ਪਾਤਸ਼ਾਹ।
ਆਪਾਂ ਛੇ ਮਹੀਨੇ ਪਾਟੀ ਵੇਚਦੇ ਆ ਪੰਦਰਾਂ ਹਜ਼ਾਰ ਰੁਪਏ।
ਹੋ ਗਿਆ ਜੀ, ਆ ਗਿਆ।
ਪੈਸੇ ਕਢਾ ਦਈਏ। ਚੰਗੀ ਬੱਕਰੀ ਤਾਂ ਚੰਗੇ ਮੁੱਲ ਨਾਲ ਹੀ ਮਿਲਦੀ ਆ ਫਿਰ।
ਚੰਗੀ ਦੀ ਚੰਗੀ ਮੰਗ ਹੈਗੀ। ਆਪਣੀ ਨਿੱਕੀ ਬਾਈ ਸਾਈ ਬਾਈ ਪੈਸੇ ਦੀ ਗੱਲ।
ਆਹੋ, ਗੂਗਲ ਪੇ ਕਰਾ ਦਿਓ।
ਜਾਂ ਗੂਗਲ ਪੇ ਕਰਾ ਦੇ ਦੂਜੇ ਜੇ ਹੈ ਨਹੀਂ।
ਕੀ ਹੋ ਗਿਆ?
ਦੋ ਹਜ਼ਾਰ ਰਹਿ ਗਿਆ।
ਸਾਰਾ ਤਾਂ ਦੋ ਹਜ਼ਾਰ ਰੁਪਏ ਰਹਿ ਗਿਆ,
ਚਲੋ ਬਾਕੀ ਗੂਗਲ ਪੇ ਕਰ ਦਿਓ। ਲਓ ਵੀ ਮਿੱਤਰੋ, ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣਾ
ਬਾਕੀ ਤੁਸੀਂ ਗੂਗਲ ਪੇ ਕਰ ਦੇਣਗੇ, ਕੋਈ ਨਹੀਂ।
ਤਿੰਨ ਹਜ਼ਾਰ ਹੋ ਗਿਆ ਤੇਰਾ।
ਪੂਰੇ।
ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।
ਉਹ ਬੇਫਿਕਰ ਹੋ ਜਾ ਯਾਰ, ਲਿਖਾਈ ਕਰਾ ਤੂੰ, ਪਾਸ ਕਰੋ ਮੈਂ।
ਓਏ ਬੇਫਿਕਰ ਹੋ ਜਾ ਯਾਰ, ਉਹ
ਆਹ ਸੌਦਾ ਹੋ ਜਾਂਦਾ,
ਉਹ ਬੇਫਿਕਰ ਹੋ ਜਾ ਯਾਰ, ਜਵਾਨਾਂ ਦੇ ਸੌਦੇ ਆ ਬਾਈ। ਉਹਦਾ ਚੱਲ ਕੋਕੀ ਹੋ ਜੂ।
ਜਾ ਯਾਰ,
ਕਰ ਲੈਣ ਦੇ ਬਾਹਰ ਜਗ੍ਹਾ
ਬੱਕਰੀ
ਆ ਜਾ, ਕਰ ਲਾ ਪਹਿਲਾਂ
ਕਰ ਲੈ
ਦਾ ਸੌਦਾ ਹੋਇਆ ਲੱਖੇ ਨੇ।
ਆ ਜਾ, ਓਏ ਆ ਜਾ,
ਕਰਾ ਦੇ ਮਾਸਟਰ ਦੇ ਚੈੱਕ ਕਰਾ।
ਕਰਾ ਕਰਾ ਯਾਰ, ਚੈੱਕ ਜ਼ਰੂਰੀ ਹੈ ਬਈ, ਪਾਸ ਕਰਾ ਅਗਲੇ ਨੂੰ।
ਓਏ ਆ ਜਾ।
ਚੱਲ ਹੋ ਗਿਆ ਸੀ।
ਉਹ ਲਿਖਾ ਲਾ।
ਇੱਕੀ ਹਜ਼ਾਰ ਰੁਪਏ ਦੀ ਬੱਕਰੀ ਦਾ ਸੌਦਾ ਹੋਇਆ।
ਆਏ ਨਾਲੇ
ਆਜੋ ਦਿਖਾਉਣੇ ਆ ਤੁਹਾਨੂੰ ਬੱਕਰੀ। ਕਿਹੜੀ ਬੱਕਰੀ ਸੀ ਬਾਈ ਓਏ?
ਬਹੁਤ ਚੰਗਾ ਥਣ ਹਵਾਨਾ। ਬੱਚਾ ਇਹਨੂੰ ਕੱਢੀ ਬਾਈ।
ਆਹ ਦੋਸਤੋ ਬੱਕਰੀ ਸੀਗੀ,
ਦੇ ਵੀ ਜਾਣੀਆਂ ਪਾਜ ਸਾਰੀਆਂ।
ਕੰਨ ਕੰਨ ਨਾ ਫੜਿਆ ਕਰ, ਕੰਨ ਨਾ ਫੜਿਆ ਕਰ, ਕੰਨ ਨਾ ਫੜਿਆ ਕਰ, ਕੰਨ ਛੱਡ ਦੇ।
ਕਿਹੜਾ ਪਿੰਡ ਆ ਤੇਰਾ?
ਇੱਕੀ ਹਜ਼ਾਰ ਰੁਪਏ ਸੌਦਾ ਹੋਇਆ
ਇਹ ਆਹ ਬੱਕਰੀ ਦਾ ਇੱਕੀ ਹਜ਼ਾਰ ਦਾ ਸੌਦਾ, ਬੜਾ ਚੰਗਾ ਥਣ ਲੱਗਿਆ ਹੈ ਇਹਦੇ ਛਾਪ
ਉਹ ਲੈ ਦੇ।
ਬਹੁਤ ਵੱਡਾ ਹਵਾਨਾ।
ਹੈਲੋ।
ਤੇ ਲੱਖੇ ਨੇ ਵੇਚਤੀ ਹੈ ਛੱਤਿਆਂ ਵਾਲੇ ਨੇ।
ਹਾਂ।
ਆਹ ਦੋਸਤੋ ਮਗਰ ਦੋ ਬੱਚੇ ਆ ਇਹਦੇ,
ਠੀਕ ਆ ਬਾਈ ਭੁੰਮਿਆ।
ਬਹੁਤ ਵਧੀਆ, ਬਹੁਤ ਵਧੀਆ।
ਹੋਰ ਪਰ ਬਾਈ ਨੇ ਮੈਂ ਕਿਹਾ ਯਾਰ ਦੋ ਦਾ ਜੋੜਾ ਦਾ।
ਚੈੱਕ ਕਰ ਸਕਦੇ ਆ, ਇਹ ਦੋ ਬੱਚੇ ਆ। ਆ ਬਾਈ ਨੇ ਖਰੀਦੀ ਆ ਤੇ ਲੱਖੇ ਦੇ ਵਿੱਚ ਹੀ ਛੱਤਿਆਂ ਵਾਲੇ ਨੇ,
ਖੜੀ ਕਿਉਂ ਖੜਾ ਛੱਡ ਦੇ।
ਐ ਨਹੀਂ ਗੱਲ ਜਿਹੜੀ ਤੈਨੂੰ ਕਹੇ। ਲਓ ਜੀ।
ਦੇਖ ਵੀਰੇ, ਉਹ ਕਿੱਧਰ ਗਿਆ ਬਾਈ?
ਮੈਂ ਇਹਦਾ ਵੇਚ ਕੇ ਆਇਆ ਚਲੋ।
ਬਾਈ ਵੇਖ ਲਓ ਹੁਣ। ਉਹ ਪੀਲਾ ਦੁੱਧ ਚੁੰਨੀਆਂ ਭਰ ਭਰ ਕੇ ਪੀਲਾ ਹੁਣ।
ਓ ਬਾਸ ਬਾਈ।
ਹਾਂ,
ਵੀਡੀਓ ਕੱਟਦਾ ਵੇਖਣ ਚੈੱਕ ਕਰ ਦੋ ਮਿੰਟ।
ਲੱਖੇ ਨੇ ਵੇਚੀ ਆ, ਲੱਖੇ ਨੇ ਬਾਈ।
ਓਏ ਆ ਯਾ ਓਏ ਕੀ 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 ਆਪਾਂ ਪਤਨੀਆਂ ਕੀ ਬਚੇ ਆ।
ਲੈ ਦੋਸਤੋ ਇੱਧਰ ਨੂੰ ਹੋ ਜਾ, ਇੱਧਰ ਨੂੰ, ਇੱਧਰ ਇੱਧਰ ਨੂੰ ਹੋ ਜਾਣਾ, ਇੱਧਰ ਨੂੰ ਹੋ ਜਾਓ ਪੈਸੇ।
ਜਾਂ ਪੰਜ ਸੌ
ਬਾਪੂ ਬਣਾ ਗਾ।
ਆ ਦੋਸਤੋ ਪੈਸੇ ਦਿੱਤੇ ਦੇ ਦੇ ਆ।
ਕਰਿਓ ਜੀ ਪੱਤਰਕਾਰ ਜੀ।
ਲਓ ਜੀ, ਲਓ।
ਭਾਈ ਲੱਖੇ ਦੀ ਬੋਹਣੀ ਬਹੁਤ ਚੰਗੀ ਆ। ਇੱਕ
ਇੱਕ
ਦੋ
ਅਰੇ ਵੇਚੋ ਕੀ ਹਾਂ ਕਿਆ ਫੜਾ ਬਾਈ? ਅਰੇ ਚਾਲੀ ਹਜ਼ਾਰ ਰੁਪਏ ਦੀਆਂ ਇੱਕ ਵੀਰ ਨੇ ਬੱਕਰੀਆਂ ਲਈਆਂ।
ਲਓ।
ਲੈ ਦੋਸਤੋ ਇੱਕੀ ਹਜ਼ਾਰ
ਪੰਜਾਹ ਦੀਆਂ,
ਹਾਂ
ਰੁਪਈਆ ਜਿਹੜਾ ਦੇ ਦਿੱਤਾ ਗਿਆ।
ਇਹ ਇੱਕੀ ਦੀ ਗਈ ਆ ਤੇ ਉਹ ਉਨੱਤੀ ਦੀ ਗਈ।
ਇੱਕੀ ਦੇ ਦੂਜੀ ਉਨੱਤੀ ਦੀ ਗਈ ਆ ਦੋਸਤੋ, ਪੰਜਾਹ ਹਜ਼ਾਰ ਰੁਪਏ ਦੀ ਜੋੜੀ ਵੇਚਤੀ।
ਪੰਜਾਹ ਹਜ਼ਾਰ ਦੀ ਜੋੜੀ ਦਿੱਤੀ। ਜੋੜੀ ਪੰਜਾਹ ਹਜ਼ਾਰ।
ਸਹੀ ਆ। ਲਓ ਵੀ ਮਿੱਤਰੋ, ਧੜਾ ਧੜ ਸੌਦੇ ਹੋ ਰਹੇ ਆ ਸੂਬੇ ਵਾਲਾ ਬੱਕਰਾ ਮੰਡੀ ਤੋਂ।
ਹੁਣ ਬਣਿਆ ਸਰੀਰ ਜੱਗੀ ਦਾ,
ਹਾਂ,
ਹੁਣ ਬਣ ਜੂ ਸਰੀਰ।
ਓਕੇ ਬਾਈ, ਧੰਨਵਾਦ।
ਲੈ ਵੀ ਦੋਸਤੋ ਬੱਬੂ ਦੀ ਬੱਕਰੀ ਦਾ ਸੌਦਾ ਹੋਣ ਲੱਗਾ ਤੇ ਦਿਖਾਉਣੇ ਆ ਤੁਹਾਨੂੰ।
ਹੁਣ ਖੜ ਜੇ ਬਾਬਾ, ਹੋਈ ਜਾਂਦਾ ਹੈ। ਸੌਦਾ ਹੋਈ ਜਾਂਦਾ।
ਆਹ ਬੱਕਰੀ ਆ, ਕਾਲੀ ਬੱਕਰੀ ਦਾ ਸੌਦਾ ਚੱਲੀ ਜਾਂਦਾ।
ਆਹ ਕਾਲੀ ਬੱਕਰੀ ਦਾ ਸੌਦਾ ਚੱਲ ਰਿਹਾ।
ਰਿਸ਼ਤੇਦਾਰ ਤੇ ਲਿਹਾਜ਼ ਹੈਗੀ ਆਪਣੇ ਦਾ।
ਆ ਜਾਊਗੀ ਦੇ ਬੱਕਰੀ ਫਿਰ।
ਉਹ ਯਾਰ ਬਾਰਾਂ ਹਜ਼ਾਰ ਤੋਂ ਲਾਈ ਜਾਂਦੇ ਆ। ਇਹਨੂੰ ਮੈਂ ਪੰਦਰਾਂ ਦੀ ਕਹਿਤੀ ਆ, ਮੈਂ ਪੰਦਰਾਂ ਦੀ ਲੈ ਜਾਵਾਂਗੇ।
ਸੌਦਾ ਬਾਹਲਾ ਦੂਰ ਆ ਯਾਰ, ਉਹ ਨਵੇੜੀ ਯਾਰ।
ਖਾਣਾ ਖਾ ਛੱਡ
ਨਵੇੜੋ ਨਵੇੜੋ ਨੇੜੇ ਕਰੋ।
ਉਹ ਨਿਬੇੜਨ ਵਾਲੀ ਤੇ ਗੱਲ ਕਰੂਗਾ ਤੈਨੂੰ ਦੇ ਦਾਂਗੇ। ਇੱਕੋ ਹੀ ਕਰੀ ਬਸ, ਮੈਂ ਤੈਨੂੰ ਭਕਾਈ ਵਾਲੀ ਗੱਲ ਨਹੀਂ ਕਰਦਾ।
ਕਹਿੰਦਾ ਬਈ ਸਾਢੇ ਬਾਰਾਂ ਦੀ ਬੱਕਰੀ ਤੇ ਫਿਰ ਕਿਹੜਾ ਹੋ ਜਾਊ?
ਉਹ ਲੈ ਪੰਜ ਸੌ ਨਾਲ ਫਿਰ ਕੀ ਹੋ ਜੂਗਾ?
ਤੂੰ ਕਿਹੜਾ ਵੱਡਾ ਹੋਏਗਾ?
ਲੈ
ਜਾ ਲੈ ਆ
ਲੈ ਆ ਜਾ ਕੋਈ ਸਾਡਾ
ਭੈਣ ਚੋ।
ਦੇ ਬੱਬੂ ਫਿਰ
ਤਾਂ ਦੇ ਪੈਸੇ ਤੂੰ ਯਾਰ।
ਠੀਕ ਆ ਵੀ ਠੀਕ ਆ।
ਜਾ ਦੇ
ਦੇ
ਕੋਈ ਗੂਗਲ ਨਾ ਕਰੇ।
ਕਰਾ।
ਲੈ ਵੀ ਦੋਸਤੋ ਬੱਕਰੀ ਦਾ ਸੌਦਾ ਹੋ ਗਿਆ ਸਾਢੇ ਬਾਰਾਂ ਹਜ਼ਾਰ ਰੁਪਈਏ ਚ।
ਕਰਾ ਆਪੋ ਮੇਰੇ ਉਹ ਮੈਂ
ਕਿੰਨੇ ਦੀ ਕਰਤਾ ਬਾਈ?
ਆਹ ਬੱਕਰੀ ਸੀਗੀ, ਸਾਢੇ ਬਾਰਾਂ ਹਜ਼ਾਰ ਰੁਪਏ ਸੌਦਾ ਹੋਇਆ ਬੱਕਰੀ ਦਾ ਤੇ ਬੱਬੂ ਛੱਤਿਆਂ ਵਾਲੇ ਬਾਈ ਨੇ ਵੇਚੀ ਆ।
ਸਾਢੇ ਬਾਰਾਂ। ਠੀਕ ਆ ਬਾਈ। ਕਿਹੜਾ ਪਿੰਡ ਆ ਬਾਈ ਆਪਣਾ? ਉਹ ਫਾੜਾ ਪਿੰਡ ਹੀ ਨਹੀਂ ਸਮਝ। ਚੈਣਾ।
ਚਾਣੇ ਚਾਣਾ
ਚੈਨਾ ਨਾ ਨਾ ਕੀ ਆ ਬਾਈ ਜੀ?
ਨੇ ਸੇਰੇ ਵਾਲੇ ਕੋਲੇ।
ਕਾਲੀ ਜੀ ਕਿਤੇ ਹੁੰਦੀ ਉਹਦੀ ਵਾਰ ਦੇ ਜਾਣਾ। ਨਹੀਂ ਨਹੀਂ ਆਓ।
ਸੁਰਿੰਦਰ ਚੈਨਲ ਵਾਲੇ ਬਾਈ ਨੇ ਖਰੀਦੀ ਆ ਤੇ ਬੱਬੂ ਨੇ ਵੇਚੀ ਆ ਤੇ ਭੁੱਲਰ ਸਾਹਿਬ ਨੇ ਕਰਾਇਆ ਸੌਦਾ।
ਹਾਂਜੀ ਹਾਂਜੀ।
ਹਾਂਜੀ, ਆਹ ਫੈਬਰਿਕ ਭੁੱਲਰ ਸਾਹਿਬ ਤੇ ਚੈਣੇ ਵਾਲੇ ਬਾਈ ਨੇ ਖਰੀਦ ਲਈ।
ਨਹੀਂ, ਫੇਰ ਹੀ ਉਹ ਕਿੱਦਾਂ ਗੂਗਲ ਪੇ ਕਰਦਾ ਕਰਦਾ।
ਆਹ ਸੀ ਬੱਕਰੀ ਦੋਸਤੋ, ਤੁਹਾਨੂੰ ਫੇਰ ਦਿਖਾ ਦਿੰਦੇ ਆ।
ਵੀਡੀਓ ਵਾਲਾ ਦਈ ਨੰਬਰ।
ਆਹ ਬੱਕਰੀ ਸੀ ਕਾਲੀ, ਇਹਦਾ ਸੌਦਾ ਹੋਇਆ ਸਾਢੇ ਬਾਰਾਂ ਹਜ਼ਾਰ ਰੁਪਏ।
ਮੈਂ ਕੋਲੇ ਅੱਜ ਹੈ ਨਹੀਂ ਮੇਰੇ
ਤੇ ਪੈਸੇ ਬਾਈ ਜੀ ਕਹਿੰਦੇ ਗੂਗਲ ਪੇ ਕਰਨਗੇ।
ਕਢਾ ਕੇ ਲੈ।
ਤੇ ਜਿਹੜੇ ਦੋਸਤ ਵੀਰ ਪਹਿਲੀ ਵਾਰ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗੇ ਬੈਲ ਦੇ ਆਲ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਜਿਹੜੇ ਦੋਸਤ ਵੀ ਫੇਸਬੁੱਕ ਪੇਜ ਤੇ ਵੇਖ ਰਹੇ ਨੇ, ਮਾਨ ਫਾਰਮ ਜੰਟਾ ਔਲਖਾਂ ਵਾਲੇ ਫੇਸਬੁੱਕ ਪੇਜ ਨੂੰ ਕਰ ਲਓ ਫਾਲੋ। ਇਸ ਤਰ੍ਹਾਂ ਦਾ ਹੋਰ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।